ਸੋ ਮੈਂ ਇਹ ਸਮਝਦਾ ਕਿ ਜਿਵੇਂ ਅੱਜ ਦਾ ਦਿਨ ਵੀ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਹੈ ਤੇ ਅੱਜ ਦੇ ਦਿਨ ਹੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦੇ ਬੇਰਹਿਮੀ ਨਾਲ ਹੋਏ ਕਤਲ ਦੇ ਬਾਰੇ ਹੋਈ ਹੈ ਸਰੀ ਦੇ ਵਿੱਚ ਗੁਰੂ ਨਾਨਕ ਗੁਰਦੁਆਰਾ ਸਾਹਿਬ। ਸੋ ਦੋ ਨੁਕਤੇ ਬੜੇ ਮਹੱਤਵਪੂਰਨ ਨੇ, ਜਿਵੇਂ ਇਸ ਚੈਨਲ ਦੇ ਰਾਹੀਂ ਰੇਡੀਓ ਪੰਜਾਬ ਦੇ ਮੰਚ ਤੋਂ ਲਵਿੰਦਰ ਕੌਰ ਜੀ ਤੁਸੀਂ ਜਾਂ ਇਸ ਮੰਚ ਦੇ ਰਾਹੀਂ ਸੁਖਦੇਵ ਸਿੰਘ ਢਿੱਲੋਂ ਹੋਰਾਂ ਨੇ ਹਮੇਸ਼ਾ ਪਿਛਲੇ 20-25 ਸਾਲ ਤੋਂ ਇਹਨਾਂ ਮੁੱਦਿਆਂ ਨੂੰ ਉਭਾਰਿਆ। ਅੱਜ ਅਸੀਂ ਪੱਤਰਕਾਰ ਦੇ ਤੌਰ ਤੇ ਜ਼ਰੂਰ ਦੇਖੀਏ ਕਿ ਕਿਸੇ ਨਾਲ ਬੇਇਨਸਾਫੀ ਨਾ ਹੋਵੇ। ਪਹਿਲੀ ਗੱਲ ਤਾਂ ਜਦੋਂ ਪੱਤਰਕਾਰ ਆਪਣੀ ਆਜ਼ਾਦੀ ਦੀ ਮੰਗ ਕਰਦਾ ਤਾਂ ਪੱਤਰਕਾਰ ਦਾ ਇਹ ਫਰਜ਼ ਹੈ ਕਿ ਹਰੇਕ ਦੀ ਬੋਲਣ ਦੀ ਆਜ਼ਾਦੀ ਹੋਵੇ, ਇਕੱਲੇ ਪ੍ਰੈਸ ਮੀਡੀਆ ਦੀ ਨਹੀਂ। ਦੂਸਰੀ ਗੱਲ, ਭਾਰਤ ਦਾ ਜੋ ਅੱਜ 190ਵੇਂ ਦੇਸ਼ਾਂ ਦੇ ਵਿੱਚੋਂ 161ਵਾਂ ਥਾਂ, ਪ੍ਰੈਸ ਮੀਡੀਆ ਦੇ ਵਿੱਚ ਲਗਾਤਾਰ ਥੱਲੇ ਗ੍ਰਾਫ ਡਿੱਗਿਆ, ਦੁਨੀਆ ਦੀ ਅਖੌਤੀ ਸਭ ਤੋਂ ਵੱਡੀ ਡੈਮੋਕ੍ਰੇਸੀ, ਇਹਦਾ ਇਹ ਪੱਖ ਜਿਹੜਾ ਸਾਹਮਣੇ ਆਇਆ ਕਿ ਵਿਦੇਸ਼ਾਂ ਦੀ ਧਰਤੀ ਤੇ ਕੈਨੇਡੀਅਨ ਨਾਗਰਿਕ ਦਾ ਇਸ ਤਰ੍ਹਾਂ ਕਤਲ ਹੋਣਾ, ਉਸ ਦਾ ਅਸੀਂ ਬਤੌਰ ਮੀਡੀਆ ਵੀ ਸਖਤੀ ਨਾਲ ਕੰਡੈਮ ਕਰਦੇ ਹਾਂ। ਆਸਟ੍ਰੇਲੀਅਨ ਪੱਤਰਕਾਰ ਜਿਹੜੀ ਕਿ ਆਪਣੀ ਡਾਕੂਮੈਂਟਰੀ ਹਰਦੀਪ ਸਿੰਘ ਨਿੱਝਰ ਜਾਂ ਇਸ ਮਾਮਲੇ ਦੇ ਵਿੱਚ ਤਿਆਰ ਕਰਕੇ ਇੰਡੀਆ ਸੀ, ਉਸ ਨੂੰ ਜਬਰੀ ਉੱਥੋਂ ਕੱਢਿਆ ਗਿਆ। ਕੈਨੇਡਾ ਦੀ CBC ਦੀ ਡਾਕੂਮੈਂਟਰੀ ਨੂੰ YouTube ਤੋਂ ਹਟਾ ਦਿੱਤਾ ਗਿਆ। BBC ਦੀ ਡਾਕੂਮੈਂਟਰੀ ਨੂੰ ਪਿਛਲੇ ਸਮੇਂ ਦੌਰਾਨ ਜੋ ਮੋਦੀ ਗਵਰਨਮੈਂਟ ਦੇ ਖਿਲਾਫ ਸੀ, ਉਸ ਨੂੰ ਹਟਾ ਦਿੱਤਾ ਗਿਆ। ਰਾਣਾ ਅਯੂਬ ਵਰਗੀ ਸ਼੍ਰੇਸ਼ਠ ਪੱਤਰਕਾਰਾ, ਉਸ ਨੂੰ ਖੂੰਜੇ ਲਾ ਦਿੱਤਾ ਗਿਆ। ਅੱਜ ਇਹਨਾਂ ਦਿਨਾਂ 'ਚ ਮਿਸਟਰ ਤੱਗੜ ਦਾ ਚਰਚਾ ਚੱਲ ਰਿਹਾ। ਉਸ ਤੋਂ ਇਲਾਵਾ ਤੀਸਤਾ ਸੀਤਲਵਾੜ ਵਰਗੀ ਪੱਤਰਕਾਰ, ਗੌਤਮ ਨਵਲਖਾ ਵਰਗੇ, ਗੌਰੀ ਲੰਕੇਸ਼, ਅਸੀਂ ਉਸ ਯੋਧੇ ਸ਼ਹੀਦ ਪੱਤਰਕਾਰ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਪੰਜਾਬ ਦੀ ਧਰਤੀ ਤੇ ਕਿੰਨੇ ਨੇ ਬੇਕਸੂਰ ਜਿਹੜੇ ਨੇ, ਜਿਸ ਤਰੀਕੇ ਨਾਲ ਮੀਡੀਆ ਨੂੰ ਜਾਂ ਖਰੀਦ ਲੈਂਦਾ, ਸਾਮ ਦਾਮ ਦੰਡ ਭੇਦ ਨੀਤੀ, ਜਿਹੜੇ ਖਰੀਦੇ ਨਹੀਂ ਜਾਂਦੇ ਉਹਨਾਂ ਨੂੰ ਮਰਵਾ ਦਿੱਤਾ ਜਾਂਦਾ। ਸੋ ਅੱਜ ਅੰਤਰਰਾਸ਼ਟਰੀ ਪ੍ਰੈਸ ਫਰੀਡਮ ਡੇ ਤੇ ਅਸੀਂ ਜਿੱਥੇ ਭਾਈ ਹਰਦੀਪ ਸਿੰਘ ਦੀ ਮੀਡੀਆ ਵੱਲੋਂ ਆਵਾਜ਼ ਉਠਾਉਣ ਤੋਂ, ਸੱਚ ਸਾਹਮਣੇ ਆਉਣ ਤੇ ਅਸੀਂ ਇੱਕ ਸ਼ੁਕਰੀਆ ਅਦਾ ਕਰਦੇ ਹਾਂ, ਉੱਥੇ ਆਸ ਕਰਦੇ ਹਾਂ ਕਿ ਸਮੂਹ ਪੱਤਰਕਾਰਾਂ ਦੀ ਆਜ਼ਾਦੀ ਆਪਣੀ ਵੀ, ਪਰ ਪੱਤਰਕਾਰ ਦੀ ਜ਼ਿੰਮੇਵਾਰੀ ਵੀ ਹੈ। ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਪੱਤਰਕਾਰ ਜੇ ਕਿਸੇ ਦੇ ਵਿੱਚ ਜਾ ਕੇ, ਉੱਥੇ ਜਾ ਕੇ ਝਾਤੀ ਮਾਰੇਗਾ ਜਾਂ ਉਹ ਕਿਸੇ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕਰੇਗਾ ਜਾਂ ਕਿਸੇ ਨਾਲ ਧੱਕਾ ਕਰੇਗਾ, ਤਾਂ ਉਹ ਜਿਹੜੀ ਧੌਂਸ ਹੈ ਉਹ ਵੀ ਅਸੀਂ ਪ੍ਰੈਸ ਕਲੱਬ ਆਫ BC ਦੇ ਵੱਲੋਂ ਇਸ ਤੇ ਪ੍ਰੋਗਰਾਮ ਵੀ ਕਰਦੇ ਹੁੰਦੇ ਹਾਂ। ਸੋ ਉਸ ਧੌਂਸ ਦੇ ਵੀ ਬਰਖਲਾਫ ਹਾਂ। ਸੋ ਇੱਕ ਵਾਰ ਫਿਰ ਇਸ ਚੈਨਲ ਤੇ ਤੁਹਾਨੂੰ, ਤੁਹਾਡੇ ਸਮੂਹ ਸਰੋਤਿਆਂ ਨੂੰ ਅੰਤਰਰਾਸ਼ਟਰੀ ਪ੍ਰੈਸ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ।
ਡਾਕਟਰ ਸਾਹਿਬ, ਤੁਸੀਂ ਹਮੇਸ਼ਾ ਦੀ ਤਰ੍ਹਾਂ ਸਾਨੂੰ ਅੱਜ ਵੀ